ਆਪਣੇ ਅੰਦਰ ਜੁਰਤ ਪੈਦਾ ਕਰੋ, ਹਿੰਮਤ ਪੈਦਾ ਕਰੋ। ਦੁਸ਼ਮਣ ਦਾ, ਜ਼ੁਲਮ ਦਾ ਮੁਕਾਬਲਾ ਕਰਨਾ ਸਿੱਖੀ ਇਹ ਹੈ। ਅਸੀਂ ਮਜਲੂਮ ਨਹੀਂ ਆ। ਮਜਲੂਮ ਹੁੰਦੇ ਤਾਂ ਠੰਡੇ ਬੁਰਜ ਚੋਂ ਬੇਹੋਸ਼ ਹੋਏ ਗੁਰੂ ਕੇ ਲਾਲਾਂ ਨੂੰ ਵਜ਼ੀਰ ਖਾਂ ਦੇ ਸਿਪਾਹੀ ਚੁੱਕ ਕੇ ਲਿਆਇਆ ਕਰਦੇ। ਨਹੀਂ, ਉਹ ਤੁਰ ਕੇ ਆਉਂਦੇ ਸੀ। ਉਹਨਾਂ ਦੇ ਆਉਣ ਤੋਂ ਪਹਿਲਾਂ ਮਾਂ ਉਹਨਾਂ ਦੀ ਹੈ, ਉਹਨਾਂ ਦੇ ਜੂੜੇ ਕਰਦੀ ਸੀ, ਉਹਨਾਂ ਦੇ ਸਿਰਾਂ ਤੇ ਦਸਤਾਰਾਂ ਸਜਾਉਂਦੀ ਸੀ, ਕੰਘੇ ਕਰਦੀ ਸੀ। ਇੰਨੀ ਹਿੰਮਤ ਸੀ ਉਹਨਾਂ 'ਚ ਅਜੇ ਵੀ। ਇਹ ਜਾਣਦਿਆਂ ਹੋਇਆਂ ਕਿ ਇੱਕ ਦੁਨੀਆ ਦੇ ਭੈੜੇ ਤੋਂ ਭੈੜੇ ਬੰਦੇ ਦੀ ਅਸੀਂ ਕੈਦ ਵਿੱਚ ਆ, ਅੰਜਾਮ ਦਾ ਵੀ ਪਤਾ ਸੀ। ਉਹ ਤੇ ਨਹੀਂ ਬੇਹੋਸ਼ ਹੋਏ। ਉਹ ਮਜਲੂਮ ਨਹੀਂ ਸਨ, ਉਹ ਬਹਾਦਰ ਸਨ। ਉਹਨਾਂ ਨੇ ਜਿਉਂਦਿਆਂ ਆਪਣੇ ਆਪ ਨੂੰ ਕਿਹਾ, ਖੜੇ ਕਰੋ ਨੀਹਾਂ 'ਚ, ਕਰੋ ਚੜੋ ਕੰਧਾਂ ਤੁਸੀਂ, ਵੇਖਦੇ ਸਾਡਾ ਕੀ ਕਰਦੇ ਹੋ ਤੁਸੀਂ। ਤੁਸੀਂ ਐਸੇ ਗੁਰੂ ਕੇ ਲਾਲਾਂ ਦੇ ਵਾਰਸ ਹੋ ਤੇ ਤੁਹਾਡੀ ਹਿੰਮਤ ਕਿੱਥੇ ਗਈ ਬਈ? ਕਵਿਤਾ ਪੜ੍ਹੀ ਜਾਂਦੇ ਹੋ, ਰੋਈ ਜਾਂਦੇ ਹੋ, ਮੁੜ ਕੇ ਦੁੱਧ ਵਾਲੇ ਬਦਾਮਾਂ ਵਾਲੇ ਦੁੱਧ ਪੀ ਜਾਂਦੇ ਹੋ, ਛੁਹਾਰਿਆਂ ਵਾਲੇ ਦੁੱਧ ਪੀ ਜਾਂਦੇ ਹੋ, ਜਲੇਬੀਆਂ ਪਾ ਪਾ ਦੁੱਧ ਪੀ ਜਾਂਦੇ ਹੋ। ਵੈਰਾਗ ਹੀ ਬੜਾ ਹੈ, ਦੁੱਖ ਹੀ ਬਹੁਤ ਹੈ। ਹੈ ਕੋਈ ਦੁੱਖ ਦੀ ਮਤਲਬ ਪੈਰਾਮੀਟਰ, ਕੋਈ ਕੋਈ ਥਰਮਾਮੀਟਰ ਲਿਆਈਏ, ਵੇਖੀਏ ਕਿੰਨਾ ਕੁ ਦੁੱਖ ਹੈ ਇਹਨਾਂ ਦੇ ਵਿੱਚ। ਹਿੰਮਤ ਭਰੋ ਆਪਣੇ ਵਿੱਚ, ਕੱਢੋ ਪੰਜਾਬ ਚੋਂ ਦੁਸ਼ਮਣਾਂ ਨੂੰ। ਫੈਸਲਾ ਕਰ ਲਓ ਕਿ ਗੁਰੂ ਕੇ ਲਾਲ ਤੇ ਨੀਹਾਂ 'ਚ ਖਲੋਤੇ ਸੀ, ਅਸੀਂ ਆਪਣੀਆਂ ਲੱਤਾਂ ਤੇ ਖਲੋ ਜਾਈਏ, ਬਸ ਇੰਨਾ ਹੀ ਬਹੁਤ ਹੈ। ਸਾਰੀ ਗੁਰੂਆਂ ਦੀ ਧਰਤੀ ਤੁਸੀਂ ਵੇਚਤੀ ਹੈ, ਦੁਸ਼ਮਣਾਂ ਕੋਲ ਵੇਚਤੀ ਹੈ। ਜੇ ਸੱਤ ਸਾਲ ਤੇ ਨੌ ਸਾਲ ਦੇ ਬੱਚੇ ਨੀਹਾਂ 'ਚ ਖੜ ਸਕਦੇ ਨੇ ਤਾਂ ਮੈਂ ਆਪਣੀਆਂ ਲੱਤਾਂ ਤੇ ਕਿਉਂ ਨਹੀਂ ਖਲੋ ਸਕਦਾ ਜੀ? ਉਹ ਗੁਰੂ ਕੇ ਲਾਲ ਤੁਹਾਡੇ ਵਿੱਚ ਹਿੰਮਤ ਭਰਦੇ ਨੇ, ਜੁਰਤ ਭਰਦੇ ਨੇ। ਕੋਈ ਲਾਲਚ ਨਾ ਮੰਨਿਓ ਜੇ, ਕੋਈ ਵਕਤ ਦੇ ਹਾਕਮਾਂ ਦਾ ਡਰ ਨਾ ਮੰਨਿਓ ਜੇ। ਬਾਣੀ ਗੁਰੂ ਹੈ, ਛੱਡ ਦਿੱਤੀ। ਕਵਿਤਾ ਪੜ੍ਹੀ ਜਾਂਦੇ ਆ, ਰੋਈ ਜਾਂਦੇ ਆ, ਤੇ ਦੁੱਧ 'ਚ ਬਦਾਮ ਪਾ ਪਾ ਕੇ ਤੇ ਛੁਹਾਰੇ ਪਾ ਪਾ ਕੇ ਤੇ ਜਲੇਬੀਆਂ ਪਾ ਪਾ ਕੇ ਖਾਈ ਜਾਂਦੇ ਆ। ਸੋਗ ਹੀ ਬੜਾ ਹੈ। ਸਾਨੂੰ ਇਹ ਸਭ ਕੁਝ ਬਦਲਣਾ ਪਏਗਾ।
ਸਾਨੂੰ ਵਹਿਣ ਦੇ ਵਿੱਚ ਵਗਣਾ ਨਹੀਂ ਹੈ। ਮੈਂ ਫਿਰ ਬੇਨਤੀ ਕਰਾਂ, ਸਿੱਖ ਇੱਕ ਵੱਖਰੀ ਮਿੱਟੀ ਦਾ ਬਣਿਆ, ਇੱਕ ਵੱਖਰੇ ਸਾਂਚੇ ਵਿੱਚ ਇਸ ਨੂੰ ਘੜਿਆ ਗਿਆ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹਨਾਂ ਤਿੰਨ ਗੁਰੂ ਦੇ ਸਿਧਾਂਤਾਂ ਦੀ ਵਿਆਖਿਆ ਕਰੋ, ਸਾਰੀ ਉਮਰ ਲੰਘ ਜਾਏਗੀ ਸੌਖੀ ਤੁਹਾਡੀ। ਕਿਰਤ ਕਰਨੀ ਕਰਨੀ ਹੈ, ਨਾਮ ਜਪਣਾ ਹੀ ਜਪਣਾ ਹੈ, ਲੋਕਾਂ ਨਾਲ ਜੋ ਕੁਝ ਰੱਬ ਨੇ ਦਿੱਤਾ ਉਹ ਸ਼ੇਅਰ ਕਰਨਾ ਹੀ ਕਰਨਾ ਹੈ। ਜਿਹੜੇ ਵੰਡ ਕੇ ਛਕਦੇ ਨੇ ਉਹ ਜੰਗਲਾਂ 'ਚ ਵੀ ਵੰਡਦੇ ਸੀ, ਜਿਹੜੇ ਨਹੀਂ ਵੰਡ ਕੇ ਖਾਂਦੇ ਉਹ ਕੋਠੀਆਂ 'ਚ ਵੀ ਨਹੀਂ ਖਾਂਦੇ ਵੰਡ ਕੇ। ਇਹਨਾਂ ਤਿੰਨ ਸ਼ਬਦਾਂ ਦੀ ਵਿਆਖਿਆ ਕਰੋ। ਜਦੋਂ ਬੈਠੋ ਉਦੋਂ ਕਿਰਤ ਦੀ ਗੱਲ ਕਰਿਆ ਕਰੋ। ਉਹ ਵਿਹਲਾ ਰਹਿੰਦਾ ਹੈ ਜੀ, ਉਹ ਐਸ਼ ਕਰਦਾ ਹੈ ਜੀ, ਉਹ ਹੁੱਕਾ ਪੀਂਦਾ ਹੈ ਜੀ, ਪਤਾ ਨਹੀਂ ਕਿਹੜੇ ਪਾਸੇ ਤੁਰੇ ਹੋਏ ਅਸੀਂ। ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਣਾ। ਆਪਣੇ ਜਨਮ ਨੂੰ ਜਿੱਤ ਲਓ, ਹਾਰੋ ਨਹੀਂ। ਗੁਰੂ ਕੇ ਲਾਲ ਹਾਰੇ ਨਹੀਂ ਸਨ, ਉਹ ਜਿੱਤ ਗਏ ਸਨ। ਸ਼ਹਾਦਤਾਂ ਦੇ ਦਿੱਤੀਆਂ ਸੀ, ਨੀਹਾਂ 'ਚ ਚਿਣਵਾ ਲਿਆ ਸੀ, ਸਿਰ ਕਲਮ ਕਰਵਾ ਲਏ ਸਨ, ਆਪਣਾ ਜਨਮ ਹਾਰਿਆ ਨਹੀਂ ਸੀ ਉਹਨਾਂ ਨੇ। ਮਹਾਰਾਜ ਕਹਿੰਦੇ ਸੰਗਤ ਵਿੱਚ ਆਇਆ ਕਰੋ, ਉਹਦਾ ਨਾਮ ਜਪਿਆ ਕਰੋ। ਰਹਾਓ। ਸੁਤ ਸੰਪਤ ਬਨਤਾ ਬਿਨੋਦ, ਪੁੱਤਰ, ਜਾਇਦਾਦ, ਇਸਤਰੀ, ਇਹ ਚਾਅ, ਇਹ ਖੇੜੇ, ਛੋੜ ਗਏ ਬਹੁ ਲੋਗ ਭੋਗ। ਇਹ ਸਭ ਕੁਝ ਛੱਡ ਕੇ ਗਏ ਨੇ ਦੁਨੀਆ ਦੇ ਲੋਕ। ਇਹ ਰੰਗ ਤਮਾਸ਼ੇ ਇੱਥੇ ਰਹਿ ਗਏ ਨੇ। ਹੈਵਰ ਗੈਵਰ ਰਾਜ ਰੰਗ, ਤਿਆਗ ਚੱਲਿਓ ਹੈ ਮੂੜ ਨੰਗ। ਇਹ ਹਾਥੀ, ਇਹ ਘੋੜੇ, ਇਹ ਰਾਜ ਸਤਾ, ਇਹ ਦੁਨੀਆ ਦੇ ਚੋਜ ਤਮਾਸ਼ੇ, ਕਹਿੰਦੇ ਬੰਦਾ ਨੰਗਾ ਗਿਆ ਹੈ। ਜਦੋਂ ਬੰਦਾ ਮਰ ਜਾਂਦਾ ਨਾ, ਉਹਦੇ ਘਰ ਦੇ ਕੱਪੜੇ ਲੈ ਕੇ ਆਉਂਦੇ ਨੇ, ਪੁੱਛੋ ਇਹ ਬਾਪੂ ਨਾਲ ਲੈ ਕੇ ਨਹੀਂ ਗਿਆ? ਨਹੀਂ, ਇਹ ਤਾਂ ਜੀ ਮਹਾਰਾਜ ਦੀ ਮਰਿਆਦਾ ਹੈ ਜੀ, ਨਾਂਗੇ ਆਵਣ ਨਾਂਗੇ ਜਾਣਾ। ਤੇ ਫਿਰ ਇਸ ਦੁਨੀਆ ਤੇ ਰਹਿ ਕੇ ਇੰਨੇ ਸਟੰਟ ਕਰਨ ਦੀ ਕੀ ਲੋੜ ਸੀ? ਪਤਾ ਨਹੀਂ ਸੀ ਵੀ ਨੰਗੇ ਹੀ ਜਾਣਾ ਹੈ, ਆਏ ਵੀ ਨੰਗੇ ਹੀ ਸਾਂ। ਚੋਆ ਚੰਦਨ ਦੇਹ ਫੂਲਿਆ, ਸੋ ਧਨ ਧਰ ਸੰਗ ਰੂਲਿਆ। ਸਾਰਾ ਦਿਨ ਖੁਸ਼ਬੂ ਹੀ ਲਾਉਂਦੇ ਰਹੇ। ਆਹ ਤਾਂ ਚੰਗਾ ਕੀਤਾ ਦਰਬਾਰ ਸਾਹਿਬ ਵਾਲਿਆਂ ਨੇ ਪਰਫਿਊਮ ਬੰਦ ਕਰ ਦਿੱਤਾ।
ਜਿਹੜਾ ਆਉਂਦਾ ਇੰਨੀ ਕੁ ਸ਼ੀਸ਼ੀ ਘਰੋਂ ਚੁੱਕ ਲਿਆਉਂਦਾ, ਪਾ ਦਿਓ ਜੀ ਸੈਂਟ, ਪਾ ਦਿਓ ਜੀ। ਵੀ ਤੂੰ ਆਪਣੇ ਤੇ ਹੀ ਪਾ ਲਾ। ਜਿੰਨੀ ਬਦਬੂ ਸਾਡੇ ਵਿੱਚ ਹੈ ਨਾ, ਇੰਨੀ ਗੁਰੂ ਸ਼ਬਦ ਵਿੱਚ ਨਹੀਂ ਹੈ। ਗੁਰੂ ਸ਼ਬਦ ਵਿੱਚ ਤਾਂ ਖੁਸ਼ਬੂ ਹੈ, ਸੁਗੰਧੀ ਹੈ। ਇਸ ਵਾਤਾਵਰਨ ਵਿੱਚ ਤਾਂ ਆਉਂਦਿਆਂ ਤਨ ਤੇ ਮਨ ਮੌਲਿਆ ਜਾਂਦਾ ਹੈ। ਤੁਸੀਂ ਉਹ ਨਕਲੀ ਅਲਕੋਹਲ ਦੀਆਂ ਬਣੀਆਂ ਚੀਜ਼ਾਂ ਚੁੱਕ ਕੇ ਲਈ ਤੁਰੇ ਆਉਂਦੇ ਹੋ ਵੀ ਇਹਦੇ ਨਾਲ ਮਨ ਤਨ ਖਿੜੇਗਾ ਤੁਹਾਡਾ? ਨਾ। ਨਾਨਕ ਭਗਤਾਂ ਕਰੋ ਕਿਰਪਾ, ਨਾਨਕ ਭਗਤਾਂ ਸਦਾ ਵਿਗਾਸ। ਉਹਨਾਂ ਨੂੰ ਪਰਫਿਊਮ ਦੀ ਕੀ ਲੋੜ ਹੈ? ਮੋਹ ਮੋਹਿਆ ਜਾਣੈ ਦੂਰ ਹੈ, ਕਹੋ ਨਾਨਕ ਸਦਾ ਹਦੂਰ ਹੈ। ਮੋਹ ਦੇ ਵਿੱਚ ਮੋਹਿਆ ਬੰਦਾ ਕਹੀ ਜਾਂਦਾ ਹੈ ਰੱਬ ਬੜੀ ਦੂਰ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ ਨਹੀਂ, ਸਭ ਤੋਂ ਨੇੜੇ ਤੇਰੇ ਰੱਬ ਹੈ। ਦੁਕਾਲੰਗ ਪ੍ਰਣਾਸ਼ੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਤੁਹਾਡੇ ਕੋਲ ਹੈ, ਉਹ ਤੁਹਾਡੇ ਨਾਲ ਹੈ, ਉਹ ਤੁਹਾਡੇ ਤੋਂ ਦੂਰ ਨਹੀਂ ਹੈ। ਕਹੋ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ।